ਵਾਹਿਗੁਰੂ ਜੀ। ਧੰਨ ਵਾਹਿਗੁਰੂ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਡੰਡੌਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਦਰਬਾਰਾਂ ਦੀਆਂ ਹਾਜ਼ਰੀਆਂ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸਿੱਖ ਸੰਗਤ ਭਰ ਰਹੀ ਹੈ। ਔਰ ਵਡਭਾਗੀ ਹੋ, ਪਿਛਲੇ ਕਈ ਰੋਜ਼ ਤੋਂ ਸਤਿਗੁਰਾਂ ਦੇ ਸੁਰਤ ਦਰਸ਼ਨ ਇਤਿਹਾਸ ਦੇ ਰਾਹੀਂ ਕਰ ਰਹੇ ਹੋ ਭਾਈ। ਸੋ ਆਓ, ਅੱਜ ਦਾ ਸਮਾਂ ਵੀ ਸਾਹਿਬ ਜੀਆਂ ਨੇ ਬਖਸ਼ਿਸ਼ ਕੀਤਾ ਹੈ, ਰਲ ਮਿਲ ਕੇ ਇਸ ਸਮੇਂ ਨੂੰ ਸਫਲ ਬਣਾਉਣਾ ਕਰੀਏ ਜੀ।
ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਹਿਲਾਂ ਸਿਧਾਂਤਾਂ ਨੂੰ ਦੁਹਰਾਉਣਾ ਕਰਾਂਗੇ, ਉਸ ਤੋਂ ਬਾਅਦ ਵਿਚਾਰਾਂ ਦੀ ਆਰੰਭਤਾ ਹੋਏਗੀ। ਸੋ ਆਓ ਸਮਾਂ ਨਾ ਗਵਾਉਂਦਿਆਂ ਹੋਇਆਂ ਆਪੋ ਆਪਣੀਆਂ ਹਾਜ਼ਰੀਆਂ ਗੁਰੂ ਚਰਨਾਂ ਵਿੱਚ ਲਗਵਾਉਣਾ ਕਰੀਏ ਜੀ। ਜਿਤਨੇ ਬੈਠੇ ਹੋ ਸਾਰਿਆਂ ਨੇ ਰਸਨਾ ਪਵਿੱਤਰ ਕਰਨੀ ਹੈ। ਗੱਜ ਵੱਜ ਕੇ ਗੁਰੂ ਫਤਿਹ ਗਜਾਉਣਾ ਕਰੋ ਜੀ। ਦੁਬਾਰਾ ਕਹਿਣ ਦੀ ਲੋੜ ਨਾ ਪਵੇ, ਇੱਕੋ ਵਾਰੀ ਕਹਿਣ ਤੇ ਆਖੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ। ਕੱਲ ਰੋਜ਼ ਪਾਵਨ ਕਥਾ ਦੇ ਵਿੱਚ ਸਤਿਗੁਰਾਂ ਦੇ ਇਤਿਹਾਸ ਵਿਚਾਰਾਂ ਦੇ ਵਿੱਚ ਆਪ ਜੀਆਂ ਨੇ ਸਰਵਣ ਕੀਤਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਲਗੀਧਰ ਪਿਤਾ ਸਤਿਗੁਰਾਂ ਦੇ ਪ੍ਰੇਮ ਵਿੱਚ ਵੱਡੇ ਵੱਡੇ ਰਾਜੇ, ਵੱਡੇ ਵੱਡੇ ਜਾਗੀਰਦਾਰ, ਤਖਤਾਂ ਦੇ ਮਾਲਕ ਸਤਿਗੁਰਾਂ ਅੱਗੇ ਸਿਰ ਝੁਕਾਉਂਦੇ, ਸਤਿਗੁਰਾਂ ਨੂੰ ਸਿਜਦਾ ਕਰਦੇ ਨੇ, ਨਮਸਕਾਰਾਂ ਕਰਦੇ ਨੇ। ਤੇ ਗੁਰੂ ਪਿਆਰ ਵਾਲਿਓ, ਕੱਲਾ ਰਤਨ ਰਾਏ ਨਹੀਂ, ਕੱਲਾ ਰਾਮ ਰਾਏ ਨਹੀਂ, ਬੜੇ ਵੱਡੇ ਵੱਡੇ ਹੋਰ ਵੀ ਪਹਿਲਾਂ ਵੀ ਰਾਜੇ ਹੋਏ, ਬਾਦਸ਼ਾਹ ਹੋਏ। ਤੇ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਤੋਂ ਇਹ ਚਾਲੀ ਹੈ। ਗੁਰੂ ਨਾਨਕ ਦੇ ਦਰ ਤੇ ਹਰ ਕੋਈ ਝੁਕਦਾ ਆਇਆ। ਗੱਜ ਕੇ ਆਖੋ ਸਤਨਾਮ। ਬਾਬਰ ਵਰਗੇ ਵੱਡੇ ਵੱਡੇ ਬਾਦਸ਼ਾਹ ਸ਼ਹਿਨਸ਼ਾਹ ਅਖਵਾਉਣ ਵਾਲੇ ਝੁਕੇ ਨੇ। ਰਹੋ ਵਿਚਾਰ, ਅੱਜ ਸਮਾਂ ਉਹ ਹੈ ਜਦੋਂ ਦਸਵੇਂ ਜਾਮੇ ਸਾਹਿਬ ਜੀਆਂ ਦੇ ਪ੍ਰੇਮ ਵਿੱਚ ਬੜੀ ਦੂਰੋਂ ਦੂਰੋਂ ਸਿੱਖ ਸੰਗਤ ਆਮਦੀ ਹੈ, ਸਤਿਗੁਰਾਂ ਦੇ ਦੀਦਾਰਿਆਂ ਦੇ ਨਾਲ ਨਿਹਾਲ ਹੁੰਦੇ ਹੈ। ਇਧਰੋਂ ਰਤਨ ਰਾਏ ਹੈ ਜਿਹੜਾ ਤਿਆਰੀ ਕਰ ਰਿਹਾ ਹੈ, ਆਪ ਜੀਆਂ ਨੇ ਸਰਵਣ ਕੀਤਾ।
ਜਦੋਂ ਮਾਤਾ ਤੋਂ ਪਤਾ ਲੱਗਿਆ ਵੀ ਪੁੱਤਰ ਤੇਰਾ ਜਨਮ ਹੋਇਆ ਹੈ ਗੁਰੂ ਘਰ ਦੀ ਦਾਤ ਦੇ ਨਾਲ, ਤੇਰਾ ਜਨਮ ਗੁਰੂ ਨਾਨਕ ਦੇ ਘਰ ਦੀ ਕਿਰਪਾ ਦੇ ਨਾਲ ਹੋਇਆ ਹੈ, ਤੇ ਜਿਹੜਾ ਇਹ ਰਤਨ ਰਾਏ ਹੈ ਸੁਣ ਕਰਕੇ ਬੜਾ ਮਨ ਦੇ ਵਿੱਚ ਪ੍ਰਸੰਨਤ ਹੁੰਦਾ ਹੈ, ਖੁਸ਼ ਹੁੰਦਾ ਹੈ। ਤੇ ਹੋਰ ਵੀ ਮਾਤਾ ਨੇ ਬੜੀਆਂ ਵਾਰਤਾ ਨੇ ਜਿਹੜੀਆਂ ਸੁਣਾਉਣਾ ਕੀਤੀਆਂ ਗੁਰੂ ਘਰ ਦੀਆਂ। ਮਨ ਹੈ ਜਿਹੜਾ ਫਿਰ ਰਤਨ ਰਾਏ ਦਾ ਕਹਿੰਦੇ ਜੁੜ ਜਾਂਦਾ ਹੈ ਗੁਰੂ ਚਰਨਾਂ ਦੇ ਨਾਲ। ਫਿਰ ਉਹ ਜਿਹੜੀ ਭਾਵਨਾ ਹੈ ਦਰਸ਼ਨਾਂ ਦੀ ਤਾਂਘ ਹੈ, ਆਸ ਹੈ ਮਨ ਦੇ ਵਿੱਚ ਉਤਪੰਨ ਹੁੰਦੀ ਹੈ। ਵਿਚਾਰ ਬਣਾਈ ਕਿ ਮੈਂ ਹੁਣ ਉਹਨਾਂ ਦੇ ਦਰਸ਼ਨ ਕਰਨੇ ਨੇ, ਉਹਨਾਂ ਦੇ ਦੀਦਾਰ ਕਰਨੇ ਨੇ। ਜਿਹੜੀ ਰਾਣੀ ਹੈ ਇਸ ਇਸ ਦੀ ਮਾਤਾ ਬੜੀ ਖੁਸ਼ ਹੋਈ ਕਿ ਮੇਰੇ ਪੁੱਤਰ ਦੇ ਮਨ ਦੇ ਵਿੱਚ ਚਾਅ ਉੱਠਿਆ ਹੈ, ਚੰਗੀ ਗੱਲ ਹੈ, ਮੈਂ ਆਪਣੇ ਰਾਜੇ ਦੇ ਬਚਨਾਂ ਦੇ ਉੱਤੇ ਖਰੀ ਉਤਰੀ ਹਾਂ। ਉਹਨੇ ਮੈਨੂੰ ਅਖੀਰ ਸਮੇਂ ਦੇ ਵਿੱਚ ਆਖਿਆ ਸੀ ਵੀ ਆਪਣੇ ਪੁੱਤਰ ਦੇ ਮਨ ਦੇ ਵਿੱਚ ਸ਼ਰਧਾ ਪੈਦਾ ਕਰੀ ਸਤਿਗੁਰਾਂ ਪ੍ਰਤੀ। ਤੇ ਬੜੀ ਰਾਣੀ ਜਿਹੜੀ ਹੈ ਖੁਸ਼ ਹੁੰਦੀ ਹੈ। ਇੱਥੇ ਕਹਿੰਦੇ ਹੁਣ ਰਾਣੀ ਨੇ ਨਾ ਰਾਜਾ ਰਤਨ ਰਾਏ ਇਹਦਾ ਪੁੱਤਰ ਹੈ ਜਿਹੜਾ ਰਾਜਾ ਬਣ ਗਿਆ ਹੁਣ, ਇਹਦੀ ਇੱਛਾ ਜਿਹੜੀ ਪਹਿਲੀ ਹੈ ਉਹਨੂੰ ਪੂਰੇ ਕਰਨ ਲਈ ਕਹਿੰਦੇ ਹੁਣ ਰਾਣੀ ਨੇ ਹੁਕਮ ਲਾ ਦਿੱਤੇ, ਰਾਜ ਮਾਤਾ ਹੈ, ਹੁਕਮ ਲਾ ਦਿੱਤੇ, ਕਹਿੰਦੇ ਬੜੀਆਂ ਵੱਡਮੁੱਲੀਆਂ ਵਸਤੂਆਂ ਕਹਿੰਦੇ ਤਿਆਰ ਕੀਤੀਆਂ ਜਾਣ, ਭੇਟਾਵਾਂ ਤਿਆਰ ਕੀਤੀਆਂ ਜਾਣ, ਜਿਹੜੀਆਂ ਕਦੇ ਕਿਸੇ ਨੇ ਵੇਖੀਆਂ ਵੀ ਨਾ ਹੋਵਣ ਕਹਿੰਦੇ। ਤੇ ਇਧਰੋਂ ਰਾਣੀ ਨੇ ਜਦੋਂ ਇਹ ਹੁਕਮ ਕੀਤਾ ਹੈ, ਬੜੇ ਵਧੀਆ ਕਾਰੀਗਰ ਅੱਗੇ ਆਉਣ ਲੱਗ ਪਏ ਉਸ ਰਾਜ ਦੇ। ਜਿਹਨੂੰ ਜਿਹਨੂੰ ਪਤਾ ਲੱਗਦਾ ਹੈ ਵੀ ਅਦਭੁਤ ਚੀਜ਼ਾਂ ਨੇ ਜਿਹੜੀਆਂ ਉਹ ਤਿਆਰ ਕਰਵਾਈਆਂ ਜਾਣੀਆਂ ਨੇ, ਬੜੇ ਵੱਡੇ ਵੱਡੇ ਇਨਾਮ ਮਿਲਣਗੇ। ਰਾਜੇ ਪਾਸੋਂ ਇਹ ਸੁਣ ਕਰਕੇ ਬੜੇ ਵਧੀਆ ਕਾਬਲ ਜਿਹੜੇ ਕਾਰੀਗਰ ਨੇ ਆਉਣ ਲੱਗ ਪਏ। ਆਪਣੀਆਂ ਬਣਾਈਆਂ ਹੋਈਆਂ ਵਸਤੂਆਂ ਉਹ ਜਿਹੜੀਆਂ ਜਿਹੜੇ ਜਿਹੜੇ ਪਦਾਰਥ ਨੇ ਜਿਵੇਂ ਦੇ ਤਿਆਰ ਕੀਤੇ ਹੈ, ਉਹ ਵਸਤਾਂ ਨੂੰ ਲੈ ਕਰਕੇ ਦਿਖਾਉਂਦੇ ਹੈ। ਰਾਣੀ ਦੇਖਦੀ ਹੈ, ਵਜ਼ੀਰ ਨੇ ਸਲਾਹਕਾਰ ਨੇ ਦੇਖਣਾ ਕਰਦੇ ਨੇ, ਬੜੇ ਆਏ ਬੜੇ ਮੁੜ ਗਏ।
ਪਰ ਇੱਕ ਕਾਰੀਗਰ ਨੇ ਨਾ ਕਹਿੰਦੇ ਇੱਕ ਵਸਤ ਤਿਆਰ ਕੀਤੀ, ਉਹ ਪੰਚਕਲਾ ਸ਼ਸਤਰ ਸੀ ਸਤਿਗੁਰਾਂ ਦੇ ਲਈ। ਐਸਾ ਅਦਭੁਤ ਉਹ ਹਥਿਆਰ ਸੀ, ਇੱਕ ਸ਼ਸਤਰ ਦੇ ਵਿੱਚੋਂ ਕਹਿੰਦੇ ਪੰਜ ਸ਼ਸਤਰ ਪ੍ਰਗਟ ਹੁੰਦੇ ਸੀ। ਉਹ ਬਟਨ ਦੱਬਿਆ ਜਾਂਦਾ ਇੱਕ, ਉਹਨੇ ਕਟਾਰ ਬਣ ਜਾਣਾ। ਦੁਬਾਰਾ ਫਿਰ ਬਟਨ ਦੱਬਿਆ ਜਾਂਦਾ, ਉਹਨੇ ਛੁਰੀ ਬਣ ਜਾਣਾ। ਫਿਰ ਬਟਨ ਦੱਬਿਆ ਜਾਣਾ, ਉਹਨੇ ਤਮਾਚਾ ਬਣ ਜਾਣਾ। ਫਿਰ ਬਟਨ ਦੱਬਿਆ ਜਾਣਾ, ਉਹਨੇ ਬਰਛੀ ਬਣ ਜਾਣਾ। ਇਸ ਤਰੀਕੇ ਦੇ ਨਾਲ ਕਹਿੰਦੇ ਪੰਜ ਸ਼ਸਤਰ ਉਸ ਇੱਕ ਸ਼ਸਤਰ ਵਿੱਚੋਂ ਪ੍ਰਗਟ ਹੁੰਦੇ ਹੈ। ਤੇ ਇਹ ਵੇਖ ਕਰਕੇ ਰਾਣੀ ਬੜੀ ਖੁਸ਼ ਹੋਈ। ਰਾਜੇ ਰਤਨ ਰਾਏ ਦੇ ਕਹਿਣ ਅਨੁਸਾਰ ਬੜੇ ਵਧੀਆ ਇਨਾਮ ਉਸ ਕਾਰੀਗਰ ਨੂੰ ਦਿੱਤੇ ਗਏ। ਤੇ ਇੱਕ ਇਹਨਾਂ ਦੇ ਪਾਸ ਕਹਿੰਦੇ ਪ੍ਰਸ਼ਾਦੀ ਹਾਥੀ ਸੀ ਬੜਾ ਸੋਹਣਾ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਹੈ ਜਿਹੜਾ ਕਾਲੇ ਰੰਗ ਦਾ ਹੈ, ਕਾਲੇ ਰੰਗ ਦਾ ਹਾਥੀ ਹੈ ਤੇ ਮੱਥੇ ਦੇ ਉੱਤੇ ਨਾ ਇਹਦੇ ਤਵੇ ਜਿੱਡਾ ਚਿੱਟਾ ਨਿਸ਼ਾਨ ਹੈ, ਮੱਥੇ ਤੇ ਨਿਸ਼ਾਨ ਹੈ ਤੇ ਇੱਕ ਚਿੱਟੀ ਲਕੀਰ ਹੈ ਜਿਹੜੀ ਧਾਰੀ ਅੱਗੇ ਮੱਥੇ ਤੋਂ ਲੈ ਕੇ ਪਿੱਛੇ ਪੂਛ ਤੱਕ ਜਾਂਦੀ ਹੈ ਕਹਿੰਦੇ ਪੂਰੇ ਸਰੀਰ ਤੇ। ਤੇ ਬੜਾ ਸਿਆਣਾ ਇਹ ਹਾਥੀ ਹੁਕਮ ਮੰਨਦਾ ਹੈ, ਕਿਉਂਕਿ ਸਿਖਾਇਆ ਉਦਾਂ ਗਿਆ ਰਾਜੇ ਦੀ ਸੇਵਾ ਦੇ ਲਈ। ਰਾਜੇ ਨੂੰ ਕਹਿੰਦੇ ਇਹ ਫੁੱਲਾਂ ਦੀ ਮਾਲਾ ਹੈ ਜਿਹੜੀ ਉਹ ਪਾਇਆ ਕਰੇ ਗਲ ਦੇ ਵਿੱਚ ਲਿਆ ਕੇ, ਜੇ ਤੀਰ ਚਲਾਇਆ ਜਾਵੇ ਤਾਂ ਤੀਰ ਨੂੰ ਚੁੱਕ ਕੇ ਲਿਆਇਆ ਕਰੇ, ਸਾਫ਼ ਕਰਕੇ ਪੱਠੇ ਦੇ ਵਿੱਚ ਪਾਇਆ ਕਰੇ। ਇਸ ਤਰੀਕੇ ਦੇ ਨਾਲ ਹਾਥੀ ਹੈ ਕਹਿੰਦੇ ਬੜਾ ਸਿਆਣਾ ਹਾਥੀ ਹੈ, ਹੁਕਮ ਮੰਨਦਾ ਹੈ। ਇੱਕ ਉਹ ਤਿਆਰ ਕੀਤਾ ਗਿਆ। ਇੱਕ ਕਾਰੀਗਰ ਨੇ ਕਹਿੰਦੇ ਤੀਜੀ ਚੌਂਕੀ ਤਿਆਰ ਕੀਤੀ ਹੈ, ਚੰਦਨ ਦੀ ਚੌਂਕੀ, ਜਿਹਦੇ ਉੱਪਰ ਜਦੋਂ ਬੈਠਿਆ ਜਾਂਦਾ ਹੈ ਕਹਿੰਦੇ ਉਹਦੇ ਵਿੱਚੋਂ ਪੁਤਲੀਆਂ ਨੇ ਜਿਹੜੀਆਂ ਉਹ ਬਾਹਰ ਆਉਂਦੀਆਂ ਨੇ ਤੇ ਖੇਡ ਕਰਨ ਲੱਗ ਜਾਂਦੀਆਂ ਨੇ। ਤੇ ਉਹ ਵੀ ਬੜੀ ਅਦਭੁਤ ਹੈ, ਦੇਖ ਕੇ ਹਰ ਕੋਈ ਹੈਰਾਨ ਹੁੰਦਾ ਹੈ। ਤੇ ਇੱਥੇ ਕਹਿੰਦੇ ਚੌਥਾ ਇੱਕ ਜਾਮ ਕਟੋਰਾ ਤਿਆਰ ਕੀਤਾ ਗਿਆ, ਜਿਹਦੇ ਵਿੱਚੋਂ ਆਕਾਸ਼ ਤੇ ਧਰਤੀ ਦੇ ਨਕਸ਼ੇ ਨੇ ਜਿਹੜੇ ਰੰਗਾ ਰੰਗ ਦਿਖਾਈ ਦਿੰਦੇ ਆ, ਬੜੇ ਸੋਹਣੇ ਜਾਪਦੇ ਨੇ। ਤੇ ਪੰਜਵਾਂ ਕਹਿੰਦੇ ਬੜੇ ਤੇਜ਼ ਰਫ਼ਤਾਰ ਵਾਲੇ ਫੁਰਤੀਲੇ ਘੋੜੇ ਸੋਹਣੇ, ਰਾਜੇ ਰਤਨ ਰਾਏ ਨੇ ਤਿਆਰ ਕੀਤੇ। ਇਸ ਤਰੀਕੇ ਦੇ ਨਾਲ ਹੋਰ ਵੀ ਬੜੀਆਂ ਭੇਟਾਵਾਂ, ਮੋਤੀਆਂ ਦੀ ਮਾਲਾ, ਜਵਾਹਰ, ਅਨੇਕਾਂ ਤਰ੍ਹਾਂ ਦੀਆਂ ਵਸਤੂਆਂ ਨੇ ਜਿਹੜੀਆਂ ਭੇਟਾਵਾਂ ਰਾਜੇ ਰਤਨ ਰਾਏ ਨੇ ਤਿਆਰ ਕਰਵਾਈਆਂ। ਹੁਣ ਕਹਿੰਦੇ ਇਹਦੀ ਮਾਤਾ ਰਾਣੀ ਤੇ ਰਾਜਾ ਰਤਨ ਰਾਏ, ਇਹ ਵਸਤੂਆਂ ਜਦੋਂ ਤਿਆਰ ਹੋ ਗਈਆਂ, ਸਾਰੇ ਤਿਆਰੇ ਹੋ ਗਏ, ਹੋਰ ਅਨੇਕਾਂ ਤਰ੍ਹਾਂ ਦੇ ਪਦਾਰਥ ਨੇ ਜਿਹੜੇ ਲੈ ਕਰਕੇ ਕਹਿੰਦੇ ਚਾਲਾ ਪਾ ਦਿੰਦੇ ਆ ਆਪਣੇ ਰਾਜ ਵਿੱਚੋਂ। ਉੱਤਰ ਪ੍ਰਦੇਸ਼ ਦੇ ਵੱਲ ਦੀ ਹੁੰਦਿਆਂ ਹੋਇਆਂ ਇਹਨਾਂ ਨੇ ਕਹਿੰਦੇ ਆਵਣਾ ਕੀਤਾ ਹੈ। ਲਾਹੋ ਲਸ਼ਕਰ ਲੈ ਕੇ ਤੁਰੇ ਹੈ, ਰਸਤੇ ਦੇ ਵਿੱਚ ਪੜਾਅ ਦਰ ਪੜਾਅ ਕਰਦੇ ਕਰਦੇ ਰੋਪੜ ਦੇ ਵਿੱਚ ਦੀ ਕਹਿੰਦੇ ਇਹਨਾਂ ਨੇ ਆਵਣਾ ਕੀਤਾ। ਇਤਿਹਾਸ ਲਿਖਦਾ ਕਹਿੰਦੇ ਦੂਰੋਂ ਜਦੋਂ ਰਾਣੀ ਦੀ ਨਿਗਾਹ ਪਈ ਨਾ, ਇਧਰੋਂ ਇਹ ਜਿਹੜਾ ਸਮਾਂ ਸੀ ਇਤਿਹਾਸ ਲਿਖਦਾ ਕਹਿੰਦੇ ਦੀਵਾਲੀ ਦਾ ਆ ਗਿਆ ਸੀ ਨੇੜੇ। ਦੀਵਾਲੀ ਦਾ ਸਮਾਂ ਨੇੜੇ ਆਇਆ ਤੇ ਹੋਰ ਵੀ ਸਿੱਖ ਸੰਗਤਾਂ ਨੇ ਜਿਹੜੀਆਂ ਚਾਅ ਦੇ ਨਾਲ ਇਕੱਠੀਆਂ ਹੋ ਕਰਕੇ ਆਉਂਦੀਆਂ ਅਨੰਦਪੁਰ ਸਾਹਿਬ। ਤੇ ਇਹ ਰਾਣੀ ਕਹਿੰਦੇ ਜਦੋਂ ਦੂਰੋਂ ਸਤਿਗੁਰਾਂ ਦੇ ਅਸਥਾਨ ਦੇ ਦਰਸ਼ਨ ਹੋਏ ਹੈ ਨਾ, ਨਗਰੀ ਅਨੰਦਪੁਰ ਦੀ ਜਦੋਂ ਦੂਰੋਂ ਦਿਸੀ ਰਾਣੀ ਨੂੰ, ਸਤਿਗੁਰਾਂ ਦਾ ਛਮ ਛਮ ਕਰਦਾ ਉਹ ਅਨੰਦਪੁਰ ਦਾ ਖੇੜਾ ਜਦੋਂ ਰਾਣੀ ਨੇ ਦੂਰੋਂ ਨਜ਼ਰੀ ਆਇਆ ਨਾ, ਨਿਗਾਹ ਪਿਆ, ਰਾਣੀ ਕਹਿੰਦੇ ਆਪਣੀ ਪਾਲਕੀ ਦੇ ਵਿੱਚੋਂ ਥੱਲੇ ਉਤਰੀ। ਰਾਜਾ ਰਤਨ ਰਾਏ ਹੈ ਜਿਹੜਾ, ਇਹ ਵੀ ਆਪਣੇ ਰਥ ਦੇ ਉੱਤੋਂ ਥੱਲੇ ਉਤਰਦਾ ਹੈ। ਤੇ ਕਹਿੰਦੇ ਜੋੜੇ ਨੇ ਜਿਹੜੇ ਰਾਣੀ ਨੇ ਪੈਰਾਂ ਦੇ ਵਿੱਚ ਪਹਿਨੇ ਹੋਏ ਮਖਮਲੀ, ਉਹ ਰਾਣੀ ਨੇ ਕਹਿੰਦੇ ਇੱਥੇ ਚਰਨਾਂ ਦੇ ਵਿੱਚੋਂ ਆਪਣੇ ਪੈਰਾਂ ਦੇ ਵਿੱਚੋਂ ਉਤਾਰ ਦਿੱਤਾ। ਕਹਿੰਦੀ ਉਹ ਵੇਖੋ, ਕਹਿੰਦੀ ਆਪਣੇ ਪੁੱਤਰ ਨੂੰ ਦੱਸਦੀ ਏ, ਕਹਿੰਦੀ ਉਹ ਵੇਖੋ, ਉਹ ਨਜ਼ਰ ਆ ਰਿਹਾ ਕਹਿੰਦੇ ਅਨੰਦਪੁਰ ਸਾਹਿਬ। ਤੇ ਇੱਥੇ ਰਤਨ ਰਾਏ ਨੇ ਵੀ ਕਹਿੰਦੇ ਆਪਣੇ ਚਰਨਾਂ ਦੇ ਵਿੱਚੋਂ, ਆਪਣੇ ਪੈਰਾਂ ਦੇ ਵਿੱਚੋਂ ਜੋੜਾ ਜਿਹੜਾ ਉਤਾਰਨਾ ਕੀਤਾ, ਨੰਗੇ ਪੈਰ ਹੋ ਗਏ ਦੋਵੇਂ। ਵੇਖੋ ਸਤਕਾਰ। ਫਿਰ ਕਹਿੰਦੇ ਉਸ ਜਗ੍ਹਾ ਦੇ ਉੱਤੋਂ ਲੈ ਕਰਕੇ ਨੰਗੇ ਪੈਰ ਰਾਣੀ ਤੇ ਇਹਦਾ ਪੁੱਤਰ ਰਾਜਾ ਰਤਨ ਰਾਏ ਦੋਨੇ ਕਹਿੰਦੇ ਚੱਲ ਰਹੇ ਆ। ਹੁਣ ਨਾਲ ਸੰਗਤ ਰਲ ਗਈ। ਹੁਣ ਸਤਿਗੁਰਾਂ ਦੇ ਗੁਣਗਾਨ ਕਰਦਿਆਂ ਕਹਿੰਦੇ ਕੀਰਤਨ ਦੇ ਰੂਪ ਵਿੱਚ ਰਾਜਾ ਰਤਨ ਰਤਨ ਰਾਏ ਆ ਜਿਹੜਾ ਜਾ ਰਿਹਾ, ਤੁਰਿਆ ਜਾ ਰਿਹਾ।
ਪਹੁੰਚੇ ਅਨੰਦਪੁਰ ਸਾਹਿਬ ਦੇ ਬਾਹਰ ਇੱਕ ਜਗ੍ਹਾ ਡੇਰਾ ਲਾਇਆ, ਸੁਨੇਹੇ ਭੇਜੇ ਗਏ। ਇਧਰੋਂ ਸਤਿਗੁਰਾਂ ਨੂੰ ਆ ਕਰਕੇ ਦੱਸਿਆ ਗਿਆ ਕਿ ਰਾਜਾ ਰਤਨ ਰਾਏ ਆਪ ਜੀਆਂ ਦੇ ਦੀਦਾਰਾਂ ਲਈ ਆਇਆ। ਤੇ ਉਹਨਾਂ ਸਮਿਆਂ ਦੇ ਵਿੱਚ ਜਦੋਂ ਕੋਈ ਇੱਕ ਰਾਜਾ ਕਿਸੇ ਅੱਗੇ ਕਿਸੇ ਕੋਲੇ ਜਾਂਦਾ ਸੀ ਤਾਂ ਉਹਦੀ ਆਓ ਭਗਤ ਕੀਤੀ ਜਾਂਦੀ ਸੀ, ਕਿਉਂਕਿ ਬੜੀ ਸੈਨਾ ਨਾਲ ਹੁੰਦੀ, ਲੋਕ ਹੁੰਦੇ, ਸਿਪਾਹੀ ਨਾਲ ਹੁੰਦੇ, ਰਾਸ਼ਨ ਪਾਣੀ ਹੁਣ ਜਿਤਨਾ ਕੁ ਨਾਲ ਤੁਰਿਆ ਜਾਂਦਾ ਸੀ ਰਸਤੇ ਦੇ ਵਿੱਚ ਹੀ ਲੱਗ ਜਾਂਦਾ ਸੀ। ਫਿਰ ਅੱਗੇ ਜਿਹਦੇ ਕੋਲੇ ਜਾਣਾ ਉਹ ਉਹਦਾ ਉਹਦੀ ਇਹ ਡਿਊਟੀ ਬਣਦੀ ਸੀ, ਇਹਦਾ ਫਰਜ਼ ਬਣਦਾ ਸੀ ਅਗਲੇ ਦਾ ਵੀ ਉਹਨਾਂ ਨੂੰ ਆਇਆਂ ਨੂੰ ਜਿੱਥੇ ਡੇਰੇ ਲਾਏ ਨੇ ਉੱਥੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਇੱਥੇ ਸਤਿਗੁਰਾਂ ਨੇ ਕਹਿੰਦੇ ਹੁਕਮ ਕੀਤਾ ਕਿ ਜਿੱਥੇ ਵੀ ਉਹਨਾਂ ਦਾ ਡੇਰਾ ਲੱਗਿਆ ਹੈ ਉੱਥੇ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਲਿਜਾਇਆ ਜਾਵੇ ਤੇ ਉਹਨਾਂ ਨੂੰ ਆਓ ਭਗਤ ਸੇਵਾ ਉਹਨਾਂ ਦੀ ਕੀਤੀ ਜਾਵੇ। ਸ਼ਰਧਾ ਦੇ ਵਿੱਚ ਆਏ ਨੇ, ਪ੍ਰੇਮ ਵਿੱਚ ਆਏ ਨੇ ਨਾ, ਤੇ ਜਿਹੜਾ ਪ੍ਰੇਮ ਦੇ ਵਿੱਚ ਆਉਂਦਾ ਹੈ, ਆਪ ਜੀਆਂ ਨੇ ਸਰਵਣ ਕੀਤਾ ਹੈ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਸ਼ਰਧਾ ਦੇ ਵਿੱਚ ਆਇਆ ਰਾਜਾ ਰਤਨ ਰਾਏ ਤੇ ਸਤਿਗੁਰਾਂ ਦਾ ਮਨ ਕਹਿੰਦੇ ਬੜਾ ਪ੍ਰਸੰਨ ਹੋਇਆ, ਖੁਸ਼ੀ ਕੀਤੀ। ਹੁਣ ਉਹ ਡੇਰੇ ਦੇ ਵਿੱਚ ਆਪਣੇ ਜਿੱਥੇ ਆਸਣ ਲਾਏ ਹੈ, ਸ਼ਾਮਿਆਨੇ ਲਾਏ ਹੈ, ਤੰਬੂ ਲਾਏ ਹੈ ਰਾਜਾ ਉੱਥੇ। ਤੇ ਇੱਕ ਦਿਨ ਤੀਸਰਾ ਪਹਿਰ ਹੋਇਆ ਜਦੋਂ ਦਿਨ ਦਾ, ਸਤਿਗੁਰਾਂ ਨੇ ਹੁਕਮ ਲਾਇਆ ਵੀ ਹੁਣ ਰਾਜੇ ਨੂੰ ਸੁਨੇਹੇ ਭੇਜੋ ਵੀ ਸਤਿਗੁਰਾਂ ਦੀ ਆਗਿਆ ਹੈ, ਆਪ ਜੀ ਮਿਲ ਸਕਦੇ ਹੋ। ਜਿਵੇਂ ਕਹਿੰਦੇ ਰਾਜੇ ਰਤਨ ਰਾਏ ਨੂੰ ਪਤਾ ਲੱਗਿਆ ਨਾ, ਸੁਨੇਹਾ ਮਿਲਿਆ ਕਿ ਸਤਿਗੁਰਾਂ ਨੇ ਅੱਜ ਮਿਲਣਾ ਹੈ, ਆਹ ਸਮਾਂ ਦਿੱਤਾ ਹੈ, ਇਹਦੇ ਤੇ ਤੁਸੀਂ ਮਿਲ ਸਕਦੇ ਹੋ ਆ ਕੇ। ਕਹਿੰਦੇ ਰਾਜੇ ਰਤਨ ਰਾਏ ਨੂੰ ਮਨ ਦੇ ਵਿੱਚ ਚਾਅ ਚੜ੍ਹ ਗਿਆ, ਛੇਤੀ ਛੇਤੀ ਕਹਿੰਦੇ ਤਿਆਰ ਹੋਇਆ। ਤਿਆਰ ਹੋ ਕਰਕੇ ਕਹਿੰਦੇ ਉਹ ਵਸਤੂਆਂ ਲਈਆਂ, ਮਾਤਾ ਨੂੰ ਲਿਆ ਨਾਲ। ਹੁਣ ਕਹਿੰਦੇ ਚੱਲ ਪਿਆ ਸਤਿਗੁਰਾਂ ਦੇ ਅਸਥਾਨਾਂ ਵੱਲ, ਗੁਰੂ ਦਰਬਾਰਾਂ ਦੇ ਵਿੱਚ ਚੱਲ ਪਿਆ। ਇਧਰ ਨੂੰ ਕਹਿੰਦੇ ਰੁੱਖ ਕਰ ਲਿਆ ਰਾਜੇ ਰਤਨ ਰਾਏ ਨੇ। ਕਰਦਿਆਂ ਕਰਦਿਆਂ ਕਹਿੰਦੇ ਜਦੋਂ ਪਹੁੰਚੇ ਆ ਨਾ ਸਤਿਗੁਰਾਂ ਦੇ ਦਰਬਾਰਾਂ ਦੇ ਵਿੱਚ ਰਾਜਾ ਰਤਨ ਰਾਏ, ਉਹ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਸਨਮੁਖ ਜਦੋਂ ਆਇਆ ਨਾ ਰਾਜਾ ਰਤਨ ਰਾਏ, ਤੇ ਕਹਿੰਦੇ ਵੇਖਿਆ ਸਤਿਗੁਰਾਂ ਨੂੰ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦਾ ਉੱਚਾ ਤਖਤ ਲੱਗਿਆ ਹੋਇਆ ਹੈ, ਬੜਾ ਸੋਹਣਾ ਲਿਬਾਸ ਸਤਿਗੁਰਾਂ ਦਾ, ਜਿਵੇਂ ਕੋਈ ਬੜਾ ਵੱਡਾ ਬਾਦਸ਼ਾਹ ਹੋਵੇ। ਤੇ ਬਚਪਨ ਵਿੱਚ ਹੈ ਭਾਵੇਂ ਹਲੇ, ਫਿਰ ਵੀ ਹੈਰਾਨ ਹੁੰਦਾ ਹੈ ਵੀ ਮੈਂ ਇਤਨੇ ਕੁ ਸਮੇਂ ਦੇ ਵਿੱਚ ਚਲੋ ਜਿੰਨੇ ਕੁ ਵੀ ਰਾਜਿਆਂ ਨੂੰ ਵੇਖਿਆ, ਕਿਸੇ ਦਾ ਐਸਾ ਪ੍ਰਤਾਪ ਨਹੀਂ ਵੇਖਿਆ ਕਹਿੰਦਾ। ਤੇ ਪ੍ਰਤਾਪੀ ਰੂਪ ਦੇ ਜਦੋਂ ਰਾਜੇ ਰਤਨ ਰਾਏ ਨੇ ਦਰਸ਼ਨ ਕੀਤੇ ਨਾ, ਸਤਿਗੁਰਾਂ ਦੀ ਸ਼ੋਭਦੀ ਹੋਈ ਉਹ ਬਾਜ ਦੇ ਖੰਭਾਂ ਦੇ ਨਾਲ ਜਦੋਂ ਆ ਕੇ ਉਹ ਸਤਿਗੁਰਾਂ ਦੇ ਏਦਾਂ ਹੱਥ ਤੇ ਬਹਿੰਦਾ ਸੀ, ਉਡਾਰੀ ਭਰਦਾ ਸੀ, ਤੇ ਉਹਦੇ ਖੰਭਾਂ ਦੇ ਨਾਲ ਜਿਹੜੀ ਹਵਾ ਆਉਂਦੀ ਹੈ, ਕਲਗੀ ਦੇ ਜਿਹੜੇ ਉਹ ਸੋਹਣੇ ਪੱਤਰ ਨੇ ਉਹ ਕਲਗੀ ਦੇ ਹਿੱਲਦੇ ਆ ਜਦੋਂ, ਬੜੇ ਸੁਹਾਵਣੇ ਲੱਗਦੇ ਨੇ। ਮੋਤੀਆਂ ਦੇ ਨਾਲ ਜੜੀ ਹੋਈ ਹੈ ਉਹ ਕਲਗੀ ਸਤਿਗੁਰਾਂ ਦੀ, ਜਿਹੜੀ ਸੀਸ ਤੇ ਸੋਭਦੀ ਸੀ। ਅੱਜ ਕਹਿੰਦੇ ਰਾਜੇ ਰਤਨ ਰਾਏ ਨੇ ਨਾ ਜਦੋਂ ਦਰਸ਼ਨ ਕੀਤੇ ਐਦਾਂ ਸਤਿਗੁਰਾਂ ਦੇ ਸਾਹਮਣੇ ਜਦੋਂ ਹੋਇਆ, ਮੱਲੋ ਮੱਲੀ ਕਹਿੰਦੇ ਰਾਜੇ ਰਤਨ ਰਾਏ ਦਾ ਸਿਰ ਝੁਕ ਗਿਆ। ਗੱਜ ਕੇ ਆਖੋ ਸਤਨਾਮ। ਮੱਥਾ ਟੇਕਿਆ ਸਤਿਗੁਰਾਂ ਨੂੰ, ਨਮਸਕਾਰ ਕੀਤੀ। ਰਾਣੀ ਨੇ ਵੀ ਨਮਸਕਾਰ ਕੀਤੀ। ਜਿਹੜੀਆਂ ਭੇਟਾਵਾਂ ਲੈ ਕੇ ਆਏ ਨੇ ਅੱਗੇ ਰੱਖੀਆਂ ਸਤਿਗੁਰਾਂ ਦੇ। ਨਿਹਾਲ ਹੋਏ ਦਰਸ਼ਨ ਕਰਕੇ। ਵਿਚਾਰ ਸਤਿਗੁਰਾਂ ਨੇ ਕੀਤੇ, ਭਲੇ ਹੋ ਜੋ ਗੁਰੂ ਨਾਨਕ ਦੇ ਦਰ ਤੇ ਆਪ ਆਏ ਹੋ, ਸ਼ਰਧਾ ਲੈ ਕੇ ਆਏ ਹੋ, ਗੁਰੂ ਨਾਨਕ ਹਰ ਦੀਆਂ ਮੰਗਾਂ ਪੂਰੀਆਂ ਕਰਦਾ ਹੈ। ਐਦਾਂ ਬੜੇ ਬਚਨ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਕੀਤੇ ਹੈ। ਤੇ ਹੁਣ ਰਾਜਾ ਰਤਨ ਰਾਏ ਨਿਹਾਲ ਹੋਇਆ, ਜਿੱਥੋਂ ਬਖਸ਼ਿਸ਼ ਹੋਈ ਸੀ ਉਸ ਦਰ ਦੇ ਦੀਦਾਰ ਕਰਕੇ ਕਹਿੰਦੇ ਰਾਜਾ ਰਤਨ ਰਾਏ ਮਨ ਦੀ ਸੰਤੁਸ਼ਟੀ ਕਰਦਾ ਹੈ। ਫਿਰ ਭੇਟਾਵਾਂ ਵਸਤੂਆਂ ਨੇ ਜਿਹੜੀਆਂ ਸਤਿਗੁਰਾਂ ਨੂੰ ਭੇਂਟ ਕੀਤੀਆਂ, ਖੁਸ਼ੀਆਂ ਪ੍ਰਾਪਤ ਕਰਕੇ ਕੁਝ ਦਿਨ ਰੁਕ ਕਰਕੇ ਰਾਜਾ ਰਤਨ ਰਾਏ ਹੈ ਜਿਹੜਾ, ਇਹ ਕਹਿੰਦੇ ਹੁਣ ਆਪਣੇ ਰਾਜ ਨੂੰ ਵਾਪਸ ਚਲਿਆ ਜਾਂਦਾ ਹੈ। ਇਧਰੋਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਸ ਇਹ ਜਿਹੜੀਆਂ ਵਸਤੂਆਂ ਨੇ, ਉਹ ਪੰਚਕਲਾ ਸ਼ਸਤਰ ਹੈ, ਉਹ ਚੌਂਕੀ ਹੈ ਚੰਦਨ ਦੀ। ਉਸ ਤੋਂ ਬਾਅਦ ਉਹ ਜਿਹੜਾ ਪ੍ਰਸ਼ਾਦੀ ਹਾਥੀ ਰਾਜੇ ਨੇ ਬੜੀ ਰੀਝ ਨਾਲ, ਚਾਅ ਨਾਲ ਸਤਿਗੁਰਾਂ ਨੂੰ ਭੇਂਟ ਕੀਤਾ, ਤੇ ਹੋਰ ਵੀ ਜਿਹੜੀਆਂ ਜਿਹੜੀਆਂ ਭੇਟਾਵਾਂ ਲੈ ਕੇ ਆਇਆ, ਇਹਦੀ ਚਰਚਾ ਕਹਿੰਦੇ ਦੂਰ ਦੂਰ ਤੱਕ ਫੈਲਣ ਲੱਗ ਪਈ। ਤੇ ਜਿਹੜੀ ਸਿੱਖ ਸੰਗਤ ਆ ਕੇ ਵੇਖਦੀ ਸੀ, ਹੈਰਾਨ ਹੁੰਦੀ ਸੀ ਕਿ ਐਸਾ ਐਸੀਆਂ ਵਸਤੂਆਂ, ਐਸੇ ਪਦਾਰਥ ਕਹਿੰਦੇ ਕਿਸੇ ਰਾਜੇ ਪਾਸ ਵੀ ਨਹੀਂ, ਜਿਹੜੇ ਇਹਨਾਂ ਦੇ ਪਾਸ ਨੇ। ਇਧਰੋਂ ਕਹਿੰਦੇ ਇਸੇ ਤਰੀਕੇ ਦੇ ਨਾਲ ਹੁਣ ਜਿਵੇਂ ਜਿਵੇਂ ਸੰਗਤਾਂ ਨੂੰ ਪਤਾ ਲੱਗਦਾ ਵੀ ਬੜੀਆਂ ਕੀਮਤੀ ਭੇਟਾਵਾਂ ਵੀ ਲੋਕ ਦੇ ਕੇ ਜਾਂਦੇ ਐ। ਇੱਕ ਕਹਿੰਦੇ ਮਸੰਦ ਸੀ ਸਤਿਗੁਰੂ ਦੇ ਦਰ ਘਰ ਦਾ, ਮਸੰਦਾਂ ਦੀ ਡਿਊਟੀ ਹੁੰਦੀ ਸੀ ਵੀ ਇਹਨਾਂ ਨੇ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਅੱਜ ਦਾ ਅੱਜ ਵਾਂਗੂ ਤਾਂ ਹੈ ਨਹੀਂ ਸੀ ਵੀ ਪਿੰਡ ਪਿੰਡ ਦੇ ਵਿੱਚ, ਨਗਰ ਨਗਰ ਦੇ ਵਿੱਚ ਗੁਰੂ ਘਰ ਹੋਵੇ। ਤੇ ਉੱਥੇ ਕਹਿੰਦੇ ਮਸੰਦਾਂ ਦੀ ਇਹ ਡਿਊਟੀ ਲਾਈ ਜਾਂਦੀ ਸੀ ਵੀ ਜਿਹੜੀ ਵੀ ਤਿਲ ਫੁਲਕਾਰ ਭੇਟਾ ਹੋਏਗੀ ਉਹ ਇਕੱਠੀ ਕਰ ਲੈਂਦਾ ਸੀ ਤੇ ਸਾਲ ਬਾਅਦ ਜਾਇਆ ਕਰੇ। ਕਿਸੇ ਮਸੰਦ ਨੇ ਸਾਲ ਬਾਅਦ ਜਾਣਾ, ਕਿਸੇ ਨੇ ਦੋ ਸਾਲ ਬਾਅਦ ਜਾਣਾ। ਤੇ ਇਹ ਜਿਹੜਾ ਮਸੰਦ ਹੈ ਕਹਿੰਦੇ ਬੜਾ ਇਮਾਨਦਾਰ ਹੈ, ਬੜਾ ਇਮਾਨ ਵਾਲਾ ਹੈ, ਕਾਬਲ ਵਾਲੇ ਪਾਸੇ ਕਹਿੰਦੇ ਰਹਿੰਦਾ ਸੀ ਤੇ ਬੜੀ ਸੇਵਾ ਕਰਿਆ ਕਰੇ ਸ਼ੁੱਧ ਮਨ ਦੇ ਨਾਲ। ਜਿਤਨੀ ਕਾਰ ਭੇਟਾ ਹੋਇਆ ਕਰੇ ਸਾਲ ਬਾਅਦ ਲੈ ਕੇ ਜਾਇਆ ਕਰੇ ਇਕੱਠੀ ਕਰਕੇ ਤੇ ਸਤਿਗੁਰਾਂ ਨੂੰ ਸੌਂਪ ਦਿਆ ਕਰੇ, ਭੇਂਟ ਕਰਿਆ ਕਰੇ। ਇਹਨੇ ਕਹਿੰਦੇ ਇੱਕ ਵਾਰ ਨਾ ਉਹ ਕਾਬਲ ਦਾ ਇੱਕ ਕਾਰੀਗਰ ਸੀ, ਬੜਾ ਸੋਹਣਾ ਉਹ ਤਿਆਰਾ ਕਰਿਆ ਕਰੇ, ਬੜਾ ਉਹਦੇ ਕੋਲੇ ਸੋਹਣਾ ਗੁਣ ਸੀ ਹੱਥ ਦਾ। ਇਹਨੇ ਕਹਿੰਦੇ ਇੱਕ ਵਾਰੀ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਹੁਣ ਜਦੋਂ ਭੇਟਾ ਲੈ ਕੇ ਆਇਆ ਨਾ, ਆ ਕੇ ਦੱਸਿਆ, ਕਹਿੰਦੇ ਸਤਿਗੁਰੂ ਐਦਾਂ ਕਰਕੇ ਇੱਕ ਕਾਰੀਗਰ ਹੈ ਉੱਥੇ, ਬੜੇ ਸੋਹਣਾ ਹੁਨਰ ਹੈ ਕਹਿੰਦੇ ਉਹਦੇ ਹੱਥ ਦੇ ਵਿੱਚ, ਤੇ ਉਹਨੇ ਔਰੰਗਜ਼ੇਬ ਬਾਦਸ਼ਾਹ ਦੇ ਲਈ ਕਹਿੰਦੇ ਇੱਕ ਤੰਬੂ ਬੜਾ ਸੋਹਣਾ ਤਿਆਰ ਕੀਤਾ ਹੈ ਤੇ ਬੜਾ ਸੋਭਦਾ ਹੈ, ਸੋਹਣਾ ਲੱਗਦਾ ਹੈ। ਮੇਰੇ ਮਨ ਦੀ ਭਾਵਨਾ ਹੈ ਵੀ ਉਹ ਉਹੋ ਜਿਹਾ ਤੰਬੂ ਕਹਿੰਦੇ ਤੁਹਾਡੇ ਵਾਸਤੇ ਵੀ ਹੋਣਾ ਚਾਹੀਦਾ ਹੈ। ਤੇ ਕਹਿੰਦੇ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਆਖਣਾ ਕੀਤਾ, ਕਹਿੰਦੇ ਕੋਈ ਗੱਲ ਨਹੀਂ, ਜੋ ਤੁਹਾਡੇ ਮਨ ਦੀ ਇੱਛਾ ਹੈ ਜਾਓ ਕਹਿੰਦੇ ਤਿਆਰ ਕਰਵਾ ਲਓ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਜਦੋਂ ਆਗਿਆ ਦਿੱਤੀ, ਇਹ ਮਸੰਦ ਗਿਆ ਕਾਬਲ ਦੇ ਵਿੱਚ ਜਾ ਕਰਕੇ ਕਹਿੰਦੇ ਇਹਨੇ ਉਸ ਕਾਰੀਗਰ ਨੂੰ ਇਲਾਕੇ ਦੀ ਸੰਗਤ ਤੋਂ ਭੇਟਾ ਇਕੱਠੀ ਕੀਤੀ, ਦਸਵੰਧ ਇਕੱਠਾ ਕੀਤਾ। ਦਸਵੰਧ ਹੁੰਦਾ ਪਿਆਰਿਓ ਆਪਣੀ ਕਿਰਤ ਦਾ, ਆਪਣੀ ਕਮਾਈ ਦਾ ਦਸਵਾਂ ਹਿੱਸਾ। ਜੇ ਲੱਖ ਰੁਪਈਆ ਕਮਾਇਆ ਤਾਂ ਦਸ ਹਜ਼ਾਰ ਹੋ ਗਿਆ। ਤੇ ਇਸ ਤਰੀਕੇ ਦੇ ਨਾਲ ਉਹਨਾਂ ਸਮਿਆਂ ਦੇ ਵਿੱਚ ਸਿੱਖ ਸੰਗਤ ਹੈ ਜਿਹੜੀ ਆਪਣੀ ਕਮਾਈ ਦਾ ਦਸਵਾਂ ਹਿੱਸਾ ਗੁਰੂ ਨੂੰ ਦਿੰਦੇ ਸੀ, ਗੁਰੂ ਅੱਗੇ ਭੇਂਟ ਕਰਦੇ ਸੀ। ਇੱਥੇ ਕਹਿੰਦੇ ਹੁਣ ਇਹ ਮਸੰਦ ਹੈ ਜਿਹੜਾ, ਇਹਨੇ ਕਹਿੰਦੇ ਉਹ ਦਸਵੰਧ ਇਕੱਠਾ ਕਰਕੇ, ਮਾਇਆ ਇਕੱਠੀ ਕਰਕੇ ਉਸ ਸਮੇਂ ਦਾ ਢਾਈ ਲੱਖ ਦਾ ਇੱਕ ਤੰਬੂ ਹੈ ਜਿਹੜਾ, ਢਾਈ ਲੱਖ ਉਸ ਸਮੇਂ ਦੀ ਬੜੀ, ਅੱਜ ਕੱਲ੍ਹ ਤਾਂ ਕਰੋੜਾਂ ਬਣ ਜਾਣੇ ਨੇ ਭਾਈ, ਇਤਨੀ ਮਾਇਆ ਜਿਹੜੀ ਬਣ ਗਈ ਉਸ ਸਮੇਂ। ਤੇ ਕਹਿੰਦੇ ਉਸ ਮਸੰਦ ਨੇ ਤਿਆਰ ਕਰਵਾਉਣਾ ਕੀਤਾ ਕਾਬਲ ਦੇ ਵਿੱਚੋਂ।
ਤੇ ਬੜਾ ਸੋਹਣਾ ਉਹ ਤੰਬੂ ਦੋ ਸਾਲ ਦਾ ਸਮਾਂ ਇਤਿਹਾਸ ਲਿਖਦਾ ਲੱਗਿਆ ਸੀ ਇਸ ਨੂੰ ਤਿਆਰ ਹੋਣ ਲਈ। ਤੇ ਦੋ ਸਾਲਾਂ ਬਾਅਦ ਕਹਿੰਦੇ ਇਹ ਜਿਹੜਾ ਮਸੰਦ ਹੈ ਉਹ ਤੰਬੂ ਲੈ ਕੇ ਆਇਆ। ਤੇ ਜਦੋਂ ਉਸ ਤੰਬੂ ਨੂੰ, ਇੱਕ ਚੰਦੋਆ ਸੀ ਤੰਬੂ ਦੇ ਵਿੱਚ, ਇੱਕ ਤੰਬੂ ਜਿਹੜਾ ਸਾਰਾ ਸ਼ਾਮਿਆਨਾ ਲੱਗ ਜਾਣਾ ਹੈ। ਤੇ ਕਹਿੰਦੇ ਉਹ ਤਿਆਰ ਹੋਇਆ, ਜਦੋਂ ਖੁੱਲੇ ਵਿੱਚ ਇੰਨਾ ਮੈਦਾਨ ਦੇ ਵਿੱਚ ਉਹਨੂੰ ਲਗਾਇਆ ਗਿਆ ਨਾ, ਤੇ ਜਿਹਨੇ ਵੇਖਿਆ ਕਹਿੰਦੇ ਹੈਰਾਨ ਰਹਿ ਗਏ ਆ। ਜਿਹੜੀ ਝਾਲਰ ਸੀ ਮੋਤੀਆਂ ਦੇ ਨਾਲ, ਮੋਤੀ ਲਮਕਦੇ ਆ ਝਾਲਰ ਦੇ ਨਾਲ, ਬੂਟੀਆਂ ਪਾਈਆਂ ਹੋਈਆਂ ਨੇ, ਗੋਟਾ ਲੱਗਿਆ ਹੋਇਆ, ਬੜਾ ਸੋਹਣਾ ਸ਼ੋਭਨੀਕ ਸਤਿਗੁਰਾਂ ਦਾ ਚੰਦੋਆ ਤਿਆਰ ਹੋਇਆ। ਵਿੱਚ ਤੰਬੂ ਦੇ ਵਿੱਚ ਜਿਹੜਾ ਚੰਦੋਆ ਲੱਗਦਾ ਹੈ ਉਹ ਵੀ ਦੋਵੇਂ ਚੀਜ਼ਾਂ। ਤੇ ਇੱਥੇ ਕਹਿੰਦੇ ਜਦੋਂ ਇਹ ਤੰਬੂ ਲਗਾਇਆ ਗਿਆ ਨਾ, ਬੜਾ ਸੋਹਣਾ ਜਾਪਿਆ, ਬੜਾ ਸੋਹਣਾ ਲੱਗਦਾ ਹੈ। ਤੇ ਜਿਹੜਾ ਦੀਦਾਰ ਸਤਿਗੁਰਾਂ ਦੇ ਸੱਚੇ ਪਾਤਸ਼ਾਹ ਜੀਆਂ ਦੇ ਕਰਦਾ ਹੈ, ਇਸ ਤੰਬੂ ਦੇ ਵਿੱਚ ਇਸ ਚੰਦੋਏ ਦੇ ਨੀਚੇ ਕਹਿੰਦੇ ਨਿਹਾਲ ਹੋ ਜਾਂਦਾ ਹੈ। ਤੇ ਹਰ ਰੋਜ਼ ਹੁਣ ਸੇਵਾਦਾਰ ਨੇ ਜਿਹੜੇ ਸਿੰਘ ਨੇ ਪਿਆਰ ਵਾਲੇ, ਉਹ ਕਹਿੰਦੇ ਹਰ ਰੋਜ਼ ਇਸ ਤੰਬੂ ਨੂੰ ਲਗਾਇਆ ਕਰਨ, ਚੰਦੋਆ ਸਭ ਤਾਣਿਆ ਕਰਨ ਤੇ ਹਰ ਰੋਜ਼ ਤਾਰਿਆ ਕਰਨ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਦਰਬਾਰ ਵਿੱਚ ਆਉਣਾ ਹੋਵੇ ਕਰੇ, ਉਦੋਂ ਕਹਿੰਦੇ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਤੇ ਇਹ ਜਿਹੜਾ ਚੰਦੋਆ ਸਾਹਿਬ ਹੈ ਲੱਗਦਾ ਸੀ, ਹਰ ਰੋਜ਼ ਤਾਰਨਾ, ਹਰ ਰੋਜ਼ ਲਾਉਣਾ। ਤੇ ਇਸ ਤਰੀਕੇ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਹੁਣ ਬੜੇ ਸੋਹਣੇ ਸੋਹਣੇ ਪਦਾਰਥਾਂ ਦੇ ਨਾਲ ਆਪਣੇ ਦਰਬਾਰਾਂ ਨੂੰ ਸਜਾਉਣਾ ਕਰਦੇ ਨੇ। ਤੇ ਇਹਦੀ ਚਰਚਾ ਹੈ ਜਿਹੜੀ ਬੜੀ ਦੂਰ ਦੂਰ ਤੱਕ ਹੋਣ ਲੱਗ ਪਈ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਜਿਵੇਂ ਆਪ ਜੀਆਂ ਨੇ ਪਹਿਲਾਂ ਸਰਵਣ ਕੀਤਾ ਸੀ ਵੀ ਦਸਤੇ ਤਿਆਰ ਕਰਨੇ ਸ਼ੁਰੂ ਕਰ ਦਿੱਤੇ ਸੀ। ਅੱਜ ਕਹਿੰਦੇ ਪੰਜ ਸੌ ਜਵਾਨ ਹੈ ਜਿਹੜਾ ਇਕੱਠਾ ਹੋ ਗਿਆ ਸਤਿਗੁਰਾਂ ਦੇ ਪਾਸ। ਪੰਜ ਸੌ ਜਵਾਨ ਜਿਹੜੇ ਸਿੰਘ ਸਜਦੇ ਐ, ਸੂਰਮੇ ਲੱਗਦੇ ਐ, ਦੋ ਕਤਾਰਾਂ ਦੇ ਵਿੱਚ ਕਹਿੰਦੇ ਆਲੇ ਦਾਲੇ ਉਹ ਖੜਿਆ ਕਰਨ ਘੋੜਿਆਂ ਤੇ ਸਵਾਰ ਹੋ ਕੇ, ਤੇ ਵਿਚਾਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਖੜਿਆ ਕਰਨ ਘੋੜੇ ਤੇ ਸਵਾਰ ਹੋ ਕੇ, ਸ਼ਸਤਰ ਸਜਾ ਕੇ, ਬੜਾ ਸੋਭਦਾ ਸੀ। ਜਦੋਂ ਇਕੱਠੇ ਚੱਲਦੇ ਸੀ ਕਹਿੰਦੇ ਧਰਤੀ ਐ ਹਿੱਲਦੀ ਸੀ ਤੇ ਦੇਖਣ ਆਲੇ ਦੇ ਦਿਲ ਧੜਕਦੇ ਸੀ। ਕਹਿੰਦੇ ਉਹ ਜਦੋਂ ਘੋੜਿਆਂ ਦੇ ਪੌੜ ਧਰਤੀ ਤੇ ਵੱਜਦੇ ਸੀ। ਐਸਾ ਲਾਹੋ ਲਸ਼ਕਰ ਸਤਿਗੁਰਾਂ ਦਾ ਬਣ ਗਿਆ। ਹੁਣ ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਰਣਜੀਤ ਨਗਾਰਾ ਤਿਆਰ ਕਰਵਾਉਣਾ ਹੈ। ਉਹ ਵਿਚਾਰਾਂ ਕਿਸ ਤਰੀਕੇ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਰਣਜੀਤ ਨਗਾਰਾ ਤਿਆਰ ਕਰਦੇ ਹੈ ਤੇ ਉਹਦਾ ਕੀ ਮਹਾਤਮ ਹੈ, ਇਹ ਕੱਲ ਰੋਜ਼ ਆਪਾਂ ਸਰਵਣ ਕਰਾਂਗੇ। ਇਸ ਤੋਂ ਬਾਅਦ ਰਾਜੇ ਭੀਮ ਚੰਦ ਦਾ ਪ੍ਰਸੰਗ ਸ਼ੁਰੂ ਹੋਣਾ ਹੈ। ਰਾਜਾ ਭੀਮ ਚੰਦ ਪਹਾੜੀ ਰਾਜਿਆਂ ਦੇ ਵਿੱਚੋਂ ਇੱਕ ਸੀ ਭਾਈ। ਇੱਥੋਂ ਹੁਣ ਜਿਹੜੀ ਕਥਾ ਸ਼ੁਰੂ ਹੋਣੀ ਹੈ ਉਹ ਰਾਜਿਆਂ ਦੇ ਸਾੜੇ ਦੀ ਹੋਣੀ ਹੈ। ਰਾਜੇ ਜਦੋਂ ਸੜਨ ਲੱਗ ਪਏ ਸੀ ਸਤਿਗੁਰਾਂ ਤੋਂ, ਜਲੇਵਾਂ ਕਰਨ ਲੱਗ ਪਏ ਵੀ ਐਸਾ ਪ੍ਰਤਾਪ ਤਾਂ ਸਾਡਾ ਵੀ ਨਹੀਂ, ਅਸੀਂ ਰਾਜ ਭਾਗ ਦੇ ਮਾਲਕ ਹਾਂ, ਪਰ ਐਸਾ ਇੱਕ ਸਾਧੂ ਹੋ ਕੇ ਕਹਿੰਦੇ ਇਤਨਾ ਪ੍ਰਤਾਪ ਖੱਟ ਰਿਹਾ ਹੈ, ਇਤਨੀਆਂ ਮਹਿੰਗੀਆਂ ਵਸਤੂਆਂ ਰੱਖ ਰਿਹਾ ਹੈ। ਇਹ ਈਰਖਾ ਜਦੋਂ ਪਹਾੜੀ ਰਾਜਿਆਂ ਨੇ ਕਰਨੀ ਸ਼ੁਰੂ ਕਰ ਦਿੱਤੀ, ਉਹ ਕਥਾ ਹੁਣ ਸ਼ੁਰੂ ਹੋਣੀ ਹੈ। ਸੋ ਸਿੱਖ ਸੰਗਤ ਨੂੰ ਬੇਨਤੀ ਹੈ ਕਿ ਪਹੁੰਚ ਕਰਕੇ ਭਾਈ ਕਥਾ ਸਰਵਣ ਕਰਕੇ ਲਾਹੇ ਪ੍ਰਾਪਤ ਕਰੋ ਜੀ। ਆਓ ਅੱਜ ਦੀ ਹਾਜ਼ਰੀ ਭਰਦਿਆਂ ਦਾਸਰੇ ਪਾਸੋਂ ਜਾਣੇ ਅਣਜਾਣੇ ਕਈ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ, ਅਣਜਾਣ ਬੱਚੇ ਸਮਝ ਕੇ ਖਿਮਾ ਕਰਨਾ ਜੀ। ਸਤਿਗੁਰੂ ਔਰ ਸੰਗਤ ਬਖਸ਼ਣ ਯੋਗ ਹੋ ਬਖਸ਼ ਲੈਣਾ, ਭੁੱਲਾਂ ਨਾ ਚਿਤਾਰਨੀਆਂ। ਆਓ ਹੁਣ ਸਮਾਪਤੀ ਦਾ ਸਮਾਂ ਹੈ, ਸ਼ਲੋਕ ਵਿੱਚ ਗੱਜ ਵੱਜ ਕੇ ਬੋਲੋ, ਉਸ ਤੋਂ ਬਾਅਦ ਅਰਦਾਸਾਂ ਬੇਨਤੀਆਂ ਪਾਵਨ ਹੁਕਮਾਂ ਨਾਲ ਜੁੜਾਂਗੇ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ, ਕਰਮੀ ਆਪੋ ਆਪਣੀ ਕੇ ਨੇੜੇ ਕੇ। ਜਿਨੀ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ ਨਾਨਕ ਤੇ ਮੁਖ ਉਜਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੈ।